ਜਦੋਂ ਸਿੰਘ ਤੁਰਦੇ ਆ, ਚੋਟਾਂ ਨਗਾਰੇ ਤੇ ਲੱਗਦੀਆਂ, ਨਿਸ਼ਾਨ ਅੱਗੇ ਹੁੰਦੇ ਆ, ਨਰਸਿੰਘੇ ਵੱਜਦੇ ਆ। ਸੋ ਸਿੰਘਾਂ ਤੋਂ ਅੱਜ ਜਾਣਾਂਗੇ ਨਗਾਰੇ ਦੀਆਂ ਚਾਲਾਂ ਕਿਹੜੀਆਂ ਹੁੰਦੀਆਂ।
ਨਾਚ ਤੇ ਤਰੰਗ ਰਹੇ, ਬਾਜ ਤੇ ਮਰਦੰਗ ਰਹੇ, ਗਾਜ ਤੇ ਨਿਹੰਗ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੁਬਾਹ ਜੋ ਕਾਰੀ ਚੋਟ ਹੁੰਦੀ ਹੈ, ਉਹਨੂੰ ਕਾਰੀ ਚੋਟ ਕਹਿੰਦੇ ਨੇ। ਅੰਮ੍ਰਿਤ ਵੇਲਾ ਜਦੋਂ ਹੁੰਦਾ ਹੈ, ਪਹਿਰ ਰਾਤ ਰਹਿੰਦੀ, ਉਹਨੂੰ ਕਾਰੀ ਚੋਟ ਕਹਿੰਦੇ ਨੇ। ਕਾਰੀ ਚੋਟ ਮਾਰ ਕੇ ਸਿੰਘ ਵਿਖਾਏਗਾ। ਹਾਂਜੀ, ਇਹ ਜਦੋਂ ਸਿੰਘ ਦੇਗਾਂ ਸ਼ਰਦਾਈਆਂ ਬਣਾ ਲੈਂਦੇ ਨੇ ਅਤੇ ਉਸ ਤੋਂ ਉਪਰੰਤ ਗਰਮ ਜਲ ਬਣਾ ਲੈਂਦੇ ਨੇ, ਫਿਰ ਸਾਰਿਆਂ ਨੂੰ ਆਵਾਜ਼ ਦਿੰਦੇ ਨੇ।
ਸੱਦਾ ਹੁੰਦਾ ਜੀ ਭਾਈ ਛਕ ਲਓ ਆ ਕੇ।
ਜੀ।
ਚੋਟ ਲਾਇਓ ਸਿੰਘ ਸਾਹਿਬ ਜੀ।
ਸਵੇਰ ਦੇ ਟਾਈਮ ਤੋਂ ਸਿੰਘਾਂ ਨੇ ਕਿਤੇ ਚਾਲਾ ਕਰਨਾ ਹੋਵੇ, ਜਾਣਾ ਹੋਵੇ ਤੇ ਚਾਲਾ ਕਰਕੇ ਇੱਕ ਨਗਰ ਤੋਂ ਦੂਸਰੇ ਨਗਰ ਜਾਣਾ ਹੋਵੇ ਤੇ ਫਿਰ ਉਹ ਸਮੇਂ ਦੀ ਜਿਹੜੀ ਉਹਨੂੰ ਤੀਹਰੀ ਚੋਟ ਕਿਹਾ ਜਾਂਦਾ ਹੈ ਅੱਗੇ ਚਾਲਾ ਕਰਨ ਵਾਸਤੇ ਜੀ। ਹਾਂਜੀ, ਤੀਸਰੀ ਚੋਟ ਮਾਰ ਕੇ।
ਜੀ, ਜਦੋਂ ਜੰਗ ਨੂੰ ਮਹਾਰਾਜ ਚੜ੍ਹਾਈਆਂ ਕਰਦੇ ਸੀ ਤਾਂ ਉਦੋਂ ਰਣਜੀਤ ਨਗਾਰੇ ਤੇ ਚੋਟਾਂ ਕਿਹੜੀਆਂ ਲੱਗਦੀਆਂ ਸੀ?
ਹਾਂਜੀ, ਜੰਗ ਦਾ ਟਾਈਮ ਹੋਵੇ, ਵੈਰੀ ਦੁਸ਼ਮਣ ਦਾ ਖਤਰਾ ਹੋਵੇ, ਇਸ ਕਰਕੇ ਸਿੰਘਾਂ ਨੇ ਤਿਆਰ ਬਰ ਤਿਆਰ ਹੋਣਾ ਹੋਵੇ ਤੇ ਉਹਨਾਂ ਨੂੰ ਚੌਰੀ ਚੋਪ ਮਾਰ ਕੇ ਇਸ ਕਰਕੇ ਸੱਦਾ ਦਿੱਤਾ ਜਾਂਦਾ ਕਿ ਤਿਆਰ ਬਰ ਤਿਆਰ ਹੋ ਜਾਓ, ਵੈਰੀ ਚੜ੍ਹ ਕੇ ਆਉਂਦੇ ਪਏ ਨੇ।
ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਹੋਲਾ ਮਹੱਲਾ ਅਨੰਦਪੁਰ ਸਾਹਿਬ ਵਿਖੇ ਮਹੱਲਾ ਕੱਢਿਆ ਜਾ ਰਿਹਾ। ਸਿੰਘ ਸਾਹਿਬ, ਇੱਕ ਪਾਸੇ ਨਗਾਰਾ ਹੈ, ਜਦੋਂ ਸਿੰਘ ਤੁਰਦੇ ਆ ਚੋਟਾਂ ਨਗਾਰੇ ਤੇ ਲੱਗਦੀਆਂ, ਨਿਸ਼ਾਨ ਅੱਗੇ ਹੁੰਦੇ ਆ, ਨਰਸਿੰਘੇ ਵੱਜਦੇ ਆ। ਸੋ ਸਿੰਘਾਂ ਤੋਂ ਅੱਜ ਜਾਣਾਂਗੇ ਨਗਾਰੇ ਦੀਆਂ ਚਾਲਾਂ ਕਿਹੜੀਆਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਨਾਚ ਤੇ ਤਰੰਗ ਰਹੇ, ਬਾਜ ਤੇ ਮਰਦੰਗ ਰਹੇ, ਗਾਜ ਤੇ ਨਿਹੰਗ ਰਹੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸਾਧ ਸੰਗਤ ਜੀ, ਇਹ ਸੁਬਾਹ ਜੋ ਕਾਰੀ ਚੋਟ ਹੁੰਦੀ ਹੈ, ਉਹਨੂੰ ਕਾਰੀ ਚੋਟ ਕਹਿੰਦੇ ਨੇ। ਅੰਮ੍ਰਿਤ ਵੇਲਾ ਜਦੋਂ ਹੁੰਦਾ ਹੈ, ਪਹਿਰ ਰਾਤ ਰਹਿੰਦੀ, ਉਹਨੂੰ ਕਾਰੀ ਚੋਟ ਕਹਿੰਦੇ ਨੇ। ਕਾਰੀ ਚੋਟ ਮਾਰ ਕੇ ਸਿੰਘ ਵਿਖਾਏਗਾ। ਹਾਂਜੀ,
ਕਾਰੀ ਚੋਟ ਹੈ ਇਹ, ਅੰਮ੍ਰਿਤ ਵੇਲੇ ਚੋਟ ਲੱਗਦੀ ਹੈ।
ਅੰਮ੍ਰਿਤ ਵੇਲੇ ਦੀ। ਦੂਸਰੀ ਫਿਰ ਜਿਹੜੀ ਆ ਇਹਨੂੰ ਦੋਹਰੀ ਚੋਟ ਕਿਹਾ ਜਾਂਦਾ ਹੈ।
ਇਹ ਕਦੋਂ ਲੱਗਦੀ ਹੈ ਜੀ ਦੋਹਰੀ ਚੋਟ?
ਇਹ ਜਦੋਂ ਸਿੰਘ ਦੇਗਾਂ ਸ਼ਰਦਾਈਆਂ ਬਣਾ ਲੈਂਦੇ ਨੇ ਅਤੇ ਉਸ ਤੋਂ ਉਪਰੰਤ ਗਰਮ ਜਲ ਬਣਾ ਲੈਂਦੇ ਨੇ, ਫਿਰ ਸਾਰਿਆਂ ਨੂੰ ਆਵਾਜ਼ ਦਿੰਦੇ ਨੇ।
ਸੱਦਾ ਹੁੰਦਾ ਜੀ ਭਾਈ ਛਕ ਲਓ ਆ ਕੇ।
ਹਾਂਜੀ, ਜਿਵੇਂ ਆਪਾਂ ਘਰ ਵਿੱਚ ਚਾਹ ਬਣਾ ਕੇ ਹਾਕ ਮਾਰਦੇ ਹਾਂ, ਇਸੇ ਤਰ੍ਹਾਂ ਦੇਗਾਂ ਸ਼ਰਦਾਈਆਂ ਬਣਾ ਕੇ ਤੇ ਦੋਹਰੀ ਚੋਟ ਲਾ ਕੇ ਤੇ ਫਿਰ ਇਹ ਆਵਾਜ਼ ਦਿੰਦੇ ਨੇ ਆ ਕੇ, ਦੇਗਾਂ ਸ਼ਰਦਾਈਆਂ ਗਰਮ ਜਲ ਛਕ ਲਓ ਜੀ। ਹਾਂਜੀ,
ਚੋਟ ਲਾਇਓ ਸਿੰਘ ਸਾਹਿਬ ਜੀ।
ਜੀ, ਜਦੋਂ ਜੰਗ ਨੂੰ ਮਹਾਰਾਜ ਚੜ੍ਹਾਈਆਂ ਕਰਦੇ ਸੀ ਤਾਂ ਉਦੋਂ ਰਣਜੀਤ ਨਗਾਰੇ ਤੇ ਚੋਟਾਂ ਕਿਹੜੀਆਂ ਲੱਗਦੀਆਂ ਸੀ?
ਹਾਂਜੀ, ਇਸ ਤੋਂ ਉੱਪਰ ਸਾਧ ਸੰਗਤ ਜੀ ਦੀ 13 ਚੋਟ ਹੁੰਦੀ ਹੈ ਨਗਾਰੇ ਦੀਆਂ। ਹਾਂਜੀ, ਨਗਾਰੇ ਦੀਆਂ ਚਾਰ ਚੋਭਾਂ ਹੁੰਦੀਆਂ ਨੇ। ਵੈਸੇ ਵਿਦਵਾਨ ਇਹਨੂੰ ਬਹੁਤ ਤਰ੍ਹਾਂ ਦਾ 52 ਹੱਥ ਗੱਤਕਾ ਕਿਹਾ ਜਾਂਦਾ ਹੈ ਅਤੇ ਨਗਾਰੇ ਦੇ ਵੀ ਬੜੇ ਹੱਥ ਕਿਹੇ ਜਾਂਦੇ ਨੇ। ਇਸ ਕਰਕੇ ਜਿਹੜੀ ਤੀਸਰੀ ਚੋਭ ਹੁੰਦੀ ਹੈ, ਉਹ ਜਦੋਂ ਸਵੇਰ ਦੇ ਟਾਈਮ ਤੋਂ ਸਿੰਘਾਂ ਨੇ ਕਿਤੇ ਚਾਲਾ ਕਰਨਾ ਹੋਵੇ, ਜਾਣਾ ਹੋਵੇ ਤੇ ਚਾਲਾ ਕਰਕੇ ਇੱਕ ਨਗਰ ਤੋਂ ਦੂਸਰੇ ਨਗਰ ਜਾਣਾ ਹੋਵੇ, ਤੇ ਫਿਰ ਉਹ ਸਮੇਂ ਦੀ ਜਿਹੜੀ ਉਹਨੂੰ ਤੀਹਰੀ ਚੋਟ ਕਿਹਾ ਜਾਂਦਾ ਹੈ ਅੱਗੇ ਚਾਲਾ ਕਰਨ ਵਾਸਤੇ ਜੀ। ਹਾਂਜੀ, ਤੀਸਰੀ ਚੋਟ ਮਾਰ ਕੇ।
ਤੀਸਰੀ ਜੀ, ਇਹ ਤੀਸਰੀ ਚੋਟ ਹੈ।
ਹਾਂਜੀ, ਇਹ ਤੀਸਰੀ ਚੋਬ। ਉਸ ਤੋਂ ਅੱਗੇ ਫਿਰ ਇਹ ਜਦੋਂ ਚਾਲਾ ਕਰਨਾ ਹੋਵੇ, ਇੱਕ ਪਿੰਡ ਤੋਂ ਅੱਗੇ ਜਾਣਾ ਹੋਵੇ, ਤੀਸਰੀ ਚੋਬ। ਅਤੇ ਜਿਹੜੀ ਚੌਥੀ ਚੋਬ ਕਹੀ ਜਾਂਦੀ ਹੈ, ਉਹ ਜਦੋਂ ਕੋਈ ਜੰਗ ਦਾ ਟਾਈਮ ਹੋਵੇ, ਵੈਰੀ ਦੁਸ਼ਮਣ ਦਾ ਖਤਰਾ ਹੋਵੇ, ਇਸ ਕਰਕੇ ਸਿੰਘਾਂ ਨੇ ਤਿਆਰ ਬਰ ਤਿਆਰ ਹੋਣਾ ਹੋਵੇ ਤੇ ਉਹਨਾਂ ਨੂੰ ਚੌਰੀ ਚੋਪ ਮਾਰ ਕੇ ਇਸ ਕਰਕੇ ਸੱਦਾ ਦਿੱਤਾ ਜਾਂਦਾ ਕਿ ਤਿਆਰ ਬਰ ਤਿਆਰ ਹੋ ਜਾਓ, ਵੈਰੀ ਚੜ੍ਹ ਕੇ ਆਉਂਦੇ ਪਏ ਨੇ, ਆਪੋ ਆਪਣੇ ਸ਼ਸਤਰ ਤਿਆਰ ਕਰ ਲਓ। ਫਿਰ ਚੌਥੀ ਚੋਰੀ ਚੋਪ ਮਾਰੀ ਜਾਂਦੀ ਹੈ, ਚੌਥੀ ਅਤੇ ਚੌਰੀ ਚੋਪ ਇਹਨੂੰ ਕਿਹਾ ਜਾਂਦਾ ਹੈ। ਇਸ ਕਰਕੇ ਸਰਵਣ ਕਰੋ ਜੀ।
ਸਿੰਘ ਸਾਹਿਬ ਜੀ, ਨਗਾਰੇ ਦਾ ਜਰਾ ਦੱਸਣਾ ਕਰੋ ਜੀ ਕਿ ਇਤਿਹਾਸ ਕਿਸ ਤਰ੍ਹਾਂ ਰਿਹਾ ਰਣਜੀਤ ਨਗਾਰੇ ਬਾਰੇ, ਚਾਨਣਾ ਪਾਣਾ ਕਰੋ ਜਰਾ ਕਿ ਤਾਂ ਕਿ ਸੰਗਤ ਨੂੰ ਪਤਾ ਲੱਗ ਸਕੇ।
ਇਹ ਸਾਧ ਸੰਗਤ ਜੀ, ਜੋ ਔਰੰਗਜ਼ੇਬ ਸੀ, ਉਹ ਕਹਿੰਦਾ ਸੀ ਕਿ ਦੋ ਧਰਮ ਨੇ, ਇੱਕ ਹਿੰਦੂ ਤੇ ਇੱਕ ਮੁਸਲਮਾਨ, ਤੇ ਮੈਂ ਹਿੰਦੂ ਧਰਮ ਸਾਰਾ ਖਤਮ ਕਰਨਾ ਹੈ ਤੇ ਮੁਸਲਮਾਨ ਧਰਮ ਨੂੰ ਅੱਗੇ ਲਿਆਉਣਾ ਹੈ, ਇੱਕੋ ਹੀ ਧਰਮ ਰਹਿਣ ਦੇਣਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਤੀਸਰਾ ਪੰਥ ਕਰੋ ਜੱਗ ਮੇ ਪ੍ਰਵੇਸ਼ਾ, ਸਜੇ ਸੋ ਸਿੰਘ ਜੋਧਾ ਧਰੇ ਨੀਲ ਭੇਸਾ। ਹੇ ਔਰੰਗਜ਼ੇਬ, ਤੂੰ ਜਿਹੜਾ ਦੋ ਤੋਂ ਇੱਕ ਕਰ ਰਿਹਾ ਹੈ ਤੇ ਮੈਂ ਦੋ ਤੋਂ ਤਿੰਨ ਕਰਾਂਗਾ, ਤੀਸਰਾ ਕਰਾਂਗਾ। ਇਹ ਜੋ ਤੀਸਰਾ ਪੰਥ ਤੁਸੀਂ ਨਿਹੰਗ ਸਿੰਘ ਵੇਖ ਰਹੇ ਜੇ, ਇਹ ਤੀਸਰਾ ਪੰਥ ਹੈ, ਜਿਨ੍ਹਾਂ ਬਾਬਤ ਇੱਕ ਹੰਕਾਰੀ ਜਰਨੈਲ ਸਿਪਾਹੀ ਭੱਜਾ ਹੋਇਆ ਸ੍ਰੀ ਅੰਮ੍ਰਿਤਸਰ ਤੋਂ, ਜਦੋਂ ਮੱਸਾ ਰੰਗਰ ਮਾਰਿਆ ਹੈ ਤੇ ਜਾ ਕੇ ਜ਼ਕਰੀਆ ਖਾਨ ਨੂੰ ਕਹਿੰਦਾ, ਸੁਣੋ ਬਾਦਸ਼ਾਹ, ਉਨ ਸਿੰਘਣ ਕੀ ਸੁਣਾਊਂ ਬਾਤ। ਆ ਜਿਹੜੇ ਸਿੰਘ ਇੱਥੇ ਨੇ, ਸੁਣੋ ਬਾਦਸ਼ਾਹ, ਉਨ ਸਿੰਘਣ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਦੀ ਜ਼ਬਾਨ ਹੈ, 6-6 ਫੁੱਟ ਲੰਬੇ, ਹੱਥ ਨੇਜੇ ਜੈਸੇ ਖੰਭੇ, ਤੱਕ ਮੌਤ ਵੀ ਕੰਬੇ, ਸਿੰਘ ਕਾਲ ਕੇ ਸਮਾਨ ਹੈ। ਮੋਟੀ ਮੋਟੀ मूछें, जाके नेत्र है लाल, नारा जब बोले काल, ਤਬ ਨਿਕਲਤੇ ਪ੍ਰਾਣ ਹੈ। ਹਾਏ ਮੇਰੇ ਅੱਲਾ, ਸਿੰਘ ਕਰਨ ਜਦੋਂ ਹੱਲਾ, ਮੱਚ ਜਾਵੇ ਥਰਥੱਲਾ, ਮੋ ਕੋ ਕਸਮ ਕੁਰਾਨ ਹੈ। ਸੁਣੋ ਬਾਦਸ਼ਾਹ, ਹੁਣ ਸਿੰਘਣ ਕੀ ਸੁਣਾਊਂ ਬਾਤ, ਅੱਲਾ ਕਸਮ ਮੇਰੀ ਕੰਬਦੀ ਜ਼ਬਾਨ ਹੈ। ਇਹ ਗੁਰੂ ਗੋਬਿੰਦ ਸਿੰਘ ਨੇ ਇਸ ਧਰਤੀ ਦੇ ਉੱਤੇ, ਅਨੰਦਪੁਰ ਸਾਹਿਬ ਦੀ ਧਰਤੀ ਦੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਖਾਲਸਾ ਪੰਥ ਸਾਜਿਆ, ਜਿਨ੍ਹਾਂ ਦਾ ਨਾਮ ਸੁਣ ਕੇ ਸਾਡੇ ਵੈਰੀਆਂ ਦੀਆਂ ਜ਼ਬਾਨਾਂ ਕੰਬਦੀਆਂ ਹਨ।
ਬਾਬਾ ਜੀ, ਇੱਕ ਵਾਰੀ ਜੈਕਾਰਾ ਜ਼ਰੂਰ ਗਜਾ ਦਿਓ ਤੇ ਚੜ੍ਹਦੀ ਕਲਾ।
ਹਾਂਜੀ, ਇਹ ਖਾਲਸੇ ਦਾ ਜੈਕਾਰਾ ਏ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਅਨੰਦਪੁਰ ਵਾਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਗੁਰਬਰ ਕਾਲ ਚਿੱਟਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲੋ ਬਿਰਦ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬਹੁਤੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਸਤਿਗੁਰੂ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਦੇਗ ਤੇਗ ਫਤਿਹ ਗੁਰੂ ਖਾਲਸੇ ਦੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਨਗਾਰੇ ਦੀਆਂ ਚੋਟਾਂ, ਦਸਵੇਂ ਪਾਤਸ਼ਾਹ ਨੇ ਵੀ ਰਣਜੀਤ ਨਗਾਰਾ ਵਜਾਇਆ ਤੇ ਨਗਾਰੇ ਦੇ ਉੱਤੇ ਚੋਟਾਂ ਲੱਗਦੀਆਂ ਰਹੀਆਂ। ਤੇ ਚੋਟਾਂ, ਇਹ ਚੋਭਾਂ ਕਿੰਨੇ ਤਰ੍ਹਾਂ ਦੀ ਚੋਭਾਂ ਹੁੰਦੀਆਂ ਨਗਾਰੇ ਦੀਆਂ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ। ਸਿੰਘ ਸਾਹਿਬ ਨੇ ਜਾਣਕਾਰੀ ਦਿੱਤੀ ਆ। ਮਹੱਲਾ ਕੱਢਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਕਿ ਸਿੰਘ ਗੱਤਕਾ ਖੇਡ ਰਹੇ ਆ, ਆਨੰਦ ਮਾਣ ਰਹੇ ਹੋਲੇ ਮਹੱਲੇ ਦਾ, ਤੇ ਊਠ ਵੀ ਸ਼ਾਮਲ ਹੈ, ਘੋੜੇ ਵੀ ਸ਼ਾਮਲ ਹੈ, ਤੇ ਸਿੰਘ ਜਿਹੜੇ ਹੈਗੇ ਆ ਉਹ ਆਪਣੇ ਜਾਹੋ ਜਲਾਲ ਦੇ ਵਿੱਚ ਹੋਲੇ ਮਹੱਲੇ ਦੇ ਵਿੱਚ ਆਨੰਦ ਮਾਣ ਰਹੇ ਹੋਲੇ ਮਹੱਲੇ ਦਾ। ਸੋ ਇਹ ਤਸਵੀਰਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀਆਂ, ਇਹ ਗੱਲਾਂ ਬਾਤਾਂ, ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.